ਬੜੀ ਛਿੱਲ ਲਾਈ ਵੀ ਆਈ ਉਹਨੇ ਤਾਂ।
ਮੈਨੂੰ ਕਹਿੰਦੇ ਅਸੀਂ ਨਾ 10 ਲੱਖ ਦੇ ਕੇ ਆਏ।
ਕਿੰਨੇ?
10 ਲੱਖ।
10 ਲੱਖ।
ਮੈਂ ਉਹਨੂੰ ਕਿਹਾ, ਮੈਂ ਸਾਈ ਓਵਰ ਸੀਗਾ, ਮੈਂ ਕਿਹਾ ਉੱਥੇ 5 5.5 ਦਾ Package ਆਇਆ, ਤੁਸੀਂ ਉੱਥੇ ਕਿਉਂ ਨਹੀਂ ਗਏ? ਕਹਿੰਦਾ ਸਾਨੂੰ ਪਤਾ ਹੀ ਨਹੀਂ।
ਇੱਕ ਕਪਲ ਮਿਲਿਆ ਜੀ, 22 ਲੱਖ ਰੁਪਏ ਲਾ ਕੇ ਆਇਆ, 22 ਲੱਖ ਕਪਲ, 22 ਲੱਖ।
ਜਲੰਧਰ।
ਹੋਰ ਸਰ, ਇੱਕ ਮੁੰਡਾ ਆਇਆ ਜੋ ਉਹਨੂੰ ਬੜਾ ਖੱਜਲ ਕੀਤਾ ਉਹਨਾਂ ਨੇ।
ਆਹੀ Package ਦਾ?
ਵੀਜ਼ਾ ਨਾ ਦੇਣ ਵੀ ਕਹਿੰਦੇ ਨਹੀਂ ਦੇਣਾ ਵੀਜ਼ਾ। ਥੋੜੇ ਦਿਨ ਉਹਨੂੰ ਅਡਾਈ ਰੱਖੇ, ਅਡਾਈ ਰੱਖੇ। ਉਹ ਵਿਚਾਰੇ ਨੇ 60 70 ਹਜ਼ਾਰ ਦੀ ਟਿਕਟ ਕਰਾਈ ਐਂਡ ਟਾਈਮ ਤੇ, ਕਿਉਂਕਿ ਉਹਦਾ ਇਨਟੇਕ ਪਿੱਛੇ ਹੀ ਸੀਗਾ, ਸਾਡੇ ਨਾਲ ਹੀ ਸੀਗਾ ਇਨਟੇਕ। ਬਟ ਹੁਣ ਇੱਕਦਮ ਹੀ ਕਰਾ ਕੇ 70,000 ਦੀ ਟਿਕਟ ਕਰਵਾ ਕੇ ਆਇਆ ਅੱਜ ਤੇ 10
ਹੁਣ ਜਿਹੜੇ 10 ਲੱਖ ਕਰਾ, 65 ਹਜ਼ਾਰ ਦੀ ਟਿਕਟ ਵੀ ਦੇ ਰਹੇ ਆ, 65,000 ਦੀ।
ਉਹਦਾ ਕਪਲ ਵੀਜ਼ਾ ਵੀ ਭੇਜ ਰਿਹਾ।
ਅਸੀਂ 36,000 ਦੀ ਟਿਕਟ ਤੇ।
24 ਲੱਖ ਚ ਕਪਲ ਨੂੰ।
ਦੇਖੋ, ਤੁਸੀਂ ਖੁਦ ਸੁਣ ਸਕਦੇ ਹੋ ਸਟੂਡੈਂਟਸ ਨੇ ਆਪਣੇ ਦਿਲ ਦੀਆਂ ਗੱਲਾਂ ਅਤੇ ਦੂਸਰੇ ਏਜੰਟ ਦੀ ਕੰਪਲੇਂਟ ਕੀਤੀ ਸਾਈ ਓਵਰਸੀਜ਼ ਦੇ MD ਤੋਂ, ਜਿਨ੍ਹਾਂ ਨੂੰ ਨਹੀਂ ਸੀ ਪਤਾ ਕਿ ਸਾਈ ਓਵਰਸੀਜ਼ ਜਲੰਧਰ ਦਾ ਸਭ ਤੋਂ ਸਸਤਾ Package ਪ੍ਰੋਵਾਈਡ ਕਰਦਾ ਹੈ। ਉਹ ਆਪਣੇ ਏਜੰਟ ਤੋਂ ਸਭ ਤੋਂ ਮਹਿੰਗੇ ਬਜਟ ਵਿੱਚ ਆਏ ਨੇ। ਸਪਾਊਸ ਵੀਜ਼ੇ ਤੇ 22 ਲੱਖ ਰੁਪਇਆ ਦੇ ਕੇ ਆਏ ਨੇ ਤੇ ਸਿੰਗਲ ਵੀਜ਼ੇ ਤੇ 8.5 ਲੱਖ ਰੁਪਇਆ ਦੇ ਕੇ ਆਏ ਨੇ। ਇਸ ਤੋਂ ਪਤਾ ਲੱਗ ਰਿਹਾ ਹੈ ਕਿ ਪੰਜਾਬ ਦੇ ਏਜੰਟਾਂ ਨੇ ਕਾਫੀ ਪੈਸੇ ਚਾਰਜ ਕੀਤੇ ਨੇ। ਸੋ ਅਗਰ ਤੁਸੀਂ ਵੀ ਸਸਤੇ Package ਵਿੱਚ ਜਾਣਾ ਚਾਹੁੰਦੇ ਹੋ, ਅੱਛੇ ਕਾਲਜ ਵਿੱਚ ਪੜ੍ਹਨਾ ਚਾਹੁੰਦੇ ਹੋ, ਤੇ ਹਾਲੇ ਵੀ ਦੇਰੀ ਨਾ ਕਰੋ। ਤੇ ਜੇ ਤੁਸੀਂ ਵੀ ਬਚਣਾ ਚਾਹੁੰਦੇ ਹੋ ਇਹ ਧੋਖੇ ਤੋਂ, ਤੇ ਹੁਣੇ ਹੀ APPLY ਕਰੋ ਸਿਰਫ ਤੇ ਸਿਰਫ Sai Overseas Educational Services ਤੋਂ ਆਪਣਾ CYPRUS ਦਾ STUDY VISA, ਉਹ ਵੀ ਸਸਤੇ Package ਨਾਲ।
ਮੈਨੂੰ ਪਤਾ ਤੇਰੇ ਸਾਰੇ ਰਾਜ਼, yeah, ਤੇਰੇ ਸਾਰੇ ਰਾਜ਼।